ਹਾਂਜੀ, ਸਾਰੇ ਹੀ ਭੈਣ ਭਰਾ ਜਿਹੜਾ Agam Punjabi channel ਨੂੰ ਦੇਖ ਰਹੇ, ਦੇਸਾਂ ਪਰਦੇਸਾਂ ਵਿੱਚ ਵਸਦੇ ਮੇਰੇ ਵੀਰਾਂ ਅਤੇ ਭੈਣਾਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ। ਮੇਰੇ ਇਸ ਚੈਨਲ ਨੂੰ ਬੈਲ ਆਈਕਨ ਦਬਾ ਕੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਆਪ ਜੀ ਦਾ ਤਹਿ ਦਿਲੋਂ ਧੰਨਵਾਦੀ ਹੋਵਾਂਗਾ। ਅੱਜ ਆਪਾਂ ਗੱਲ ਕਰਾਂਗੇ ਭਗਤ ਰਵਿਦਾਸ ਜੀ ਬਾਰੇ। ਭਗਤ ਰਵਿਦਾਸ ਜੀ ਮਹਾਰਾਜ ਜਿਹੜੇ ਸਨ, ਉਹਨਾਂ ਦੀ ਜ਼ਿੰਦਗੀ ਬਾਰੇ ਜ਼ਿਆਦਾ ਤਾਂ ਮੈਂ ਨਹੀਂ ਜਾਣਦਾ, ਪਰ ਫਿਰ ਵੀ ਇਹਨਾਂ ਦਾ ਜਨਮ ਜਿਹੜਾ ਉਹ ਬਨਾਰਸ ਨੇੜੇ ਸੀਰ ਗੋਵਰਧਨਪੁਰ ਵਿਖੇ 1377 ਈਸਵੀ ਨੂੰ ਹੋਇਆ ਸੀ। ਤੇ ਭਗਤ ਰਵਿਦਾਸ ਜੀ ਮਹਾਰਾਜ ਦੇ ਪਿਤਾ ਦਾ ਨਾਂ ਸ਼੍ਰੀ ਸੰਤੋਖ ਦਾਸ ਜੀ ਅਤੇ ਮਾਤਾ ਦਾ ਨਾਂ ਸ਼੍ਰੀਮਤੀ ਕਲਸਾ ਦੇਵੀ ਸੀ। ਭਗਤ ਰਵਿਦਾਸ ਜੀ ਮਹਾਰਾਜ ਚਮਾਰ ਜਾਤੀ ਵਜੋਂ ਜਾਣੇ ਜਾਂਦੇ ਸਨ। ਇਹ ਚਮੜੇ ਦੀਆਂ ਜੁੱਤੀਆਂ ਬਣਾਉਣ ਦਾ ਜਿਹੜਾ ਉਹ ਕੰਮ ਕਰਦੇ ਸੀ ਤੇ ਚਮਾਰ ਬਰਾਦਰੀ ਨਾਲ ਤਾਅਲੁਕ ਹੋਣ ਕਾਰਨ ਬਨਾਰਸ ਵਿੱਚ ਗਰੀਬ ਅਤੇ ਮਜ਼ਲੂਮਾਂ ਦੀ ਆਵਾਜ਼ ਬੁਲੰਦ ਕਰਨ ਕਰਕੇ ਭਗਤ ਰਵਿਦਾਸ ਜੀ ਨਾਲ ਜਿਹੜੀ ਆ ਉਹ ਬਦਸਲੂਕੀ ਕੀਤੀ ਜਾਂਦੀ ਸੀ। ਭਗਤ ਰਵਿਦਾਸ ਜੀ ਉਸ ਸਮੇਂ ਵਿੱਚ ਮੌਜੂਦਾ ਊਚ ਨੀਚ, ਸੂਤ ਸਾਤ ਅਤੇ ਪਖੰਡ ਦੇ ਜਿਹੜਾ ਉਹ ਖਿਲਾਫ ਬੋਲਦੇ ਸੀ। ਜਿਹੜੇ ਲੋਕ ਜਿਹੜੇ ਆ ਉਹ ਪਖੰਡ ਕਰਦੇ ਹੁੰਦੇ ਆ, ਜਿਵੇਂ ਕਿ ਆਪਣੇ ਆਪ ਨੂੰ ਗੁਰੂ ਸਮਝਦੇ ਆ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਆਵਾਜ਼ ਜਿਹੜੀ ਉਹ ਬੁਲੰਦ ਕਰਦੇ ਸੀ। ਭਗਤ ਰਵਿਦਾਸ ਜੀ ਏਸ਼ੀਆ ਦੱਖਣੀ ਏਸ਼ੀਆ ਦੂਰ ਦੁਰਾਡੇ ਸਫ਼ਰ ਕਰਕੇ ਰੱਬੀ ਸ਼ਖਸੀਅਤਾਂ ਜਿਹੜੀਆਂ ਹੁੰਦੀਆਂ, ਜਿਹੜੇ ਰੱਬ ਦਾ ਨਾਮ ਲੈਣ ਵਾਲੀਆਂ, ਉਹਨਾਂ ਨਾਲ ਮੁਲਾਕਾਤ ਕਰਕੇ ਰੱਬ ਦੀ ਸਿਫਤ ਬੰਦਗੀ ਵਾਚ ਰਚ ਇਲਾਹੀ ਸੁਨੇਹਾ ਦਿੰਦੇ ਸੀ। ਸਤਿਗੁਰੂ ਰਵਿਦਾਸ ਜੀ 1528 ਈਸਵੀ ਨੂੰ ਬਨਾਰਸ ਵਿਖੇ ਲਗਭਗ 151 ਸਾਲ ਦੀ ਉਮਰ ਵਿੱਚ ਦੁਨੀਆ ਤੋਂ ਚਲੇ ਗਏ ਸੀ। ਇਹਨਾਂ ਦੇ ਦੇਹ ਨੂੰ ਜਿਹੜਾ ਵਾ ਉਹ ਰਾਜਾ ਹਰਦੇਵ ਸਿੰਘ ਨਾਗਰ ਦੇ ਬਾਗ ਵਿੱਚ ਚਿਖਾ ਬਣਾ ਕੇ ਜਿਹੜਾ ਉਹ ਜਲਾ ਦਿੱਤਾ ਗਿਆ ਸੀ। ਭਗਤ ਰਵਿਦਾਸ ਜੀ ਮਹਾਰਾਜ ਗੁਰਮਤਿ ਅਨੁਸਾਰੀ ਹੁੰਦਿਆਂ ਪਰਮਾਤਮਾ ਦੇ ਅਨੇਕਾਂ ਗੁਣਾਂ ਦਾ ਬਖਾਨ ਕਰਦੇ ਸਨ। ਉਹਨਾਂ ਨੂੰ ਰਾਮ ਗੁਸਈਆ, ਹਰਗੋਬਿੰਦ, ਪ੍ਰਭੂ ਨਿਰੰਜਣ, ਮਾਧੋ, ਮੁਕੰਦ ਅਤੇ ਨਰੈਣ ਆਦਿ ਨਾਵਾਂ ਨਾਲ ਯਾਦ ਕਰਦੇ ਸਨ। ਪਰਮਾਤਮਾ ਨੂੰ ਅਨੇਕਾਂ ਗੁਣਾਂ ਦਾ ਧਾਰਨੀ ਮੰਨ ਕੇ ਆਪਣੀ ਬਾਣੀ ਵਿੱਚ ਉਹਨਾਂ ਗੁਣਾਂ ਦਾ ਜਿਹੜਾ ਉਹ ਗਾਇਨ ਕਰਦੇ ਹੁੰਦੇ ਸਨ। ਭਗਤ ਰਵਿਦਾਸ ਜੀ ਨੇ ਪਰਮਾਤਮਾ ਨੂੰ ਪਤਿਤ ਪਵਨ, ਸਰਬ ਗੁਣ ਅੰਤਰਜਾਮੀ, ਸਗਲ ਭਵਨ ਕੇ ਸਾਗਰ, ਰਘੁਨਾਥ, ਭਵ ਖੰਡਨ, ਗਰੀਬ ਨਵਾਜ, ਠਾਕਰ ਆਦਿ ਨਾਲ ਜਿਹੜਾ ਉਹ ਸੰਬੋਧਨ ਕੀਤਾ ਸੀ। ਆਪ ਜੀ ਆਪਣਾ ਦ੍ਰਿੜ ਵਿਸ਼ਵਾਸ ਸੰਸਾਰ ਨਾਲ ਜਿਹੜਾ ਉਹ ਸਾਂਝਾ ਕਰਦੇ ਹੁੰਦੇ ਸਨ ਤੇ ਪਰਮਾਤਮਾ ਜਿਹੜਾ ਸਭ ਸ਼ਕਤੀਆਂ ਦਾ ਮਾਲਕ ਹੈ। ਭਗਤ ਰਵਿਦਾਸ ਜੀ ਅਜਿਹੇ ਭ੍ਰਿਸ਼ਟ ਸਮਾਜਿਕ ਵਿੱਚ ਪੈਦਾ ਹੋਏ ਸਨ ਕਿ ਉਹਨਾਂ ਨੂੰ ਅਛੂਤ ਲੋਕਾਂ ਉੱਪਰ ਹੋ ਰਹੇ ਜ਼ੁਲਮ ਨੂੰ ਆਪਣੇ ਜਿਹੜਾ ਪਿੰਡੇ ਉੱਪਰ ਹੰਢਾਇਆ ਅਤੇ ਫਿਰ ਆਪਣੀ ਬਾਣੀ ਵਿੱਚ ਇਹਦੇ ਵਿਰੁੱਧ ਦ੍ਰਿੜਤਾ ਪੂਰਵਕ ਆਵਾਜ਼ ਉਠਾਈ। ਉਹਨਾਂ ਆਪਣੀ ਜਾਤ ਅਤੇ ਆਪਣੇ ਕੰਮ ਨੂੰ ਜਿਹੜਾ ਘਟੀਆ ਨਹੀਂ ਜਾਣਿਆ ਤੇ ਨਾ ਹੀ ਆਪਣੀ ਜਾਤ ਅਤੇ ਕੰਮ ਨੂੰ ਛੁਪਾਇਆ, ਸਗੋਂ ਲੋਕਾਂ ਵਿੱਚ ਆਪਣੀ ਜਾਤ ਨੂੰ ਹੋਰ ਵੱਧ ਚੜ੍ਹ ਕੇ ਦੱਸਿਆ। ਇਹ ਭਗਤ ਰਵਿਦਾਸ ਜੀ ਜਿਹੜੇ ਆ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ 41 ਜਿਹੜੇ ਵਾਕ ਆ ਜਾਂ 41 ਉਹਨਾਂ ਦੇ ਭਜਨ ਆ, ਉਹ ਸ਼ਾਮਲ ਹਨ। ਤੇ ਗੁਰੂ ਗ੍ਰੰਥ ਜੀ ਸਾਹਿਬ ਵਜੋਂ ਜਾਣੇ ਜਾਂਦੇ ਸਿੱਖ ਗ੍ਰੰਥ ਵਿੱਚ ਰਵਿਦਾਸ ਜੀ ਮਹਾਰਾਜ ਦੀ ਜਿਹੜੀ ਬਾਣੀ ਆ, ਉਹ ਸ਼ਾਮਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।